ਸਵੱਛਤਾ ਅਭਿਆਨ ਸੁਸਾਇਟੀ ਰਜਿਸਟਰਡ ਫਗਵਾੜਾ ਅੱਜ ਐਨਸੀਸੀ ਵਲੰਟੀਅਰ ਦੇ ਨਾਲ ਫਗਵਾੜਾ ਬੱਸ ਸਟੈਂਡ ਤੇ ਪੌਦਾ ਰੋਪਣ ਕਰ ਰਹੀ ਹੈ ਔਰ ਆਪਣੇ ਮਾਨਯੋਗ ਪ੍ਰਧਾਨ ਸ਼੍ਰੀ ਅਸ਼ੀਸ਼ ਗਾਂਧੀ ਜੀ ਦਾ ਜਨਮ ਦਿਨ ਵੀ ਮਨਾ ਰਹੀ ਹੈ। ਅਸੀਂ ਸਾਰੀਆਂ ਸਮਾਜਿਕ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਵ੍ਰਿਕਸ਼ਾਰੋਪਣ ਕੀਤਾ ਜਾਵੇ ਤਾਂ ਜੋ ਸਾਡਾ ਆਲਾ ਦੁਆਲਾ ਹਰਿਆ ਭਰਿਆ ਰਹਿ ਸਕੇ। ਸਵੱਛਤਾ ਅਭਿਆਨ ਸੁਸਾਇਟੀ ਰਜਿਸਟਰਡ ਫਗਵਾੜਾ ਅੱਜ ਆਪਣੇ ਮਾਨਯੋਗ ਪ੍ਰਧਾਨ ਸ਼੍ਰੀ ਅਸ਼ੀਸ਼ ਗਾਂਧੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਅੱਜ ਬੱਸ ਸਟੈਂਡ ਫਗਵਾੜਾ ਵਿਖੇ ਪੌਦੇ ਲਗਾਉਣ ਜਾ ਰਹੀ ਹੈ ਔਰ ਸਾਰੇ ਹੀ ਐਨਜੀਓਜ਼ ਨੂੰ ਔਰ ਸਮਾਜਿਕ ਸੰਸਥਾਵਾਂ ਨੂੰ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਵ੍ਰਿਕਸ਼ ਲਗਾਏ ਜਾਣ ਤਾਂ ਜੋ ਸਾਡਾ ਅ, ਚੁਗਿਰਦਾ ਜਿਹੜਾ ਸਾਫ਼ ਸੁਥਰਾ ਤੇ ਹਰਿਆ ਭਰਿਆ ਰਹੇ ਔਰ ਸਾਨੂੰ ਚੰਗੀ ਆਕਸੀਜਨ ਜਿਹੜੀ ਹੈ ਮਿਲ ਸਕੇ ਔਰ ਅਸੀਂ ਜਿਹੜੀ ਹੈ ਬੇਸ਼ੁਮਾਰ ਗਰਮੀ ਪਿਛਲੇ ਦਿਨਾਂ 'ਚ ਪਈ ਹੈ, ਉਸ ਤੋਂ ਸਾਨੂੰ ਨਿਜਾਤ ਮਿਲ ਸਕੇ, ਬਾਰਿਸ਼ ਪ੍ਰੋਪਰ ਹੋ ਸਕੇ ਔਰ ਜਿਹੜਾ ਪਾਣੀ ਦਾ ਜਲ ਸਤਰ ਘਟਦਾ ਜਾ ਰਿਹਾ, ਉਸ ਦੇ ਵਿੱਚ ਵੀ ਰਾਹਤ ਆਵੇ ਔਰ ਜਲ ਸਤਰ ਵਧੇ। ਤੇ ਅਸੀਂ ਵੱਧ ਤੋਂ ਵੱਧ ਪੌਦੇ ਲਗਾਉਣ ਦਾ ਸਾਰਿਆਂ ਨੇ ਪ੍ਰਣ ਲਿਆ ਔਰ ਸਾਰੇ ਸਾਡੇ ਮੈਂਬਰ ਆਪਣੇ ਜਨਮ ਦਿਨ ਦੇ ਮੌਕੇ ਤੇ ਪੌਦੇ ਲਗਾਇਆ ਕਰਨਗੇ।
ਗਾਂਧੀ, ਸਵੱਛਤਾ ਅਭਿਆਨ ਸੁਸਾਇਟੀ ਫਗਵਾੜਾ ਰਜਿਸਟਰਡ ਤੋਂ ਮੈਂ ਆਪਣੇ ਸਾਰੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਅ, ਕਹਿੰਦਾ ਇਹਨਾਂ ਸਾਰਿਆਂ ਨੂੰ। ਇਹਨਾਂ ਨੇ ਮੇਰੇ ਬਰਥਡੇ ਤੇ ਮੈਨੂੰ ਵਿਸ਼ਿਜ਼ ਦਿੱਤੀਆਂ ਔਰ ਆਪਾਂ ਬੱਸ ਸਟੈਂਡ ਤੇ ਪੌਦੇ ਲਗਾਏ। ਇੱਕ ਐਕਚੁਅਲ ਦੇ ਵਿੱਚ ਬੜਾ ਹੀ ਅ, ਵਧੀਆ ਇੱਕ ਆਨੰਦ ਮਿਲਿਆ, ਮਨ ਨੂੰ ਸ਼ਾਂਤੀ ਮਿਲੀ ਪੌਦੇ ਲਗਾ ਕੇ। ਤੇ ਇਸੇ ਤਰ੍ਹਾਂ ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰੂੰਗਾ ਕਿ ਆਪਣੇ ਜਨਮ ਦਿਨ ਤੇ ਘੱਟੋ ਘੱਟ ਇੱਕ ਪੌਦਾ ਜ਼ਰੂਰ ਲਗਾਓ ਔਰ ਉਸ ਦੀ ਦੇਖਭਾਲ ਕਰੋ ਤਾਂ ਕਿ ਸਾਨੂੰ ਇੱਕ ਸੁਖਦ ਤੇ ਸਵਸਥ ਵਾਤਾਵਰਣ ਜਿਹੜਾ ਹੈ ਮਿਲ ਸਕੇ। ਧੰਨਵਾਦ।
ਸਵੱਛਤਾ ਅਭਿਆਨ ਰਜਿਸਟਰ ਸੁਸਾਇਟੀ ਫਗਵਾੜਾ ਦੇ ਪ੍ਰੈਜ਼ੀਡੈਂਟ ਸ਼੍ਰੀ ਅਸ਼ੀਸ਼ ਗਾਂਧੀ ਜੀ ਦਾ ਜਨਮ ਦਿਨ ਮਨਾਉਣ ਲਈ ਅਸੀਂ ਸਾਰੇ ਮੈਂਬਰਸ ਅੱਜ ਬੱਸ ਸਟੈਂਡ ਵਿਖੇ ਇਕੱਠੇ ਹੋਏ ਹਾਂ। ਇਸ ਮੌਕੇ ਤੇ ਸ਼੍ਰੀ ਅਸ਼ੀਸ਼ ਗਾਂਧੀ ਜੀ ਵੱਲੋਂ ਆਪਣਾ ਜਨਮ ਦਿਨ ਪੌਦੇ ਲਗਾ ਕੇ ਮਨਾਇਆ ਗਿਆ। ਇਸ ਇਸ ਮੌਕੇ ਤੇ ਐਨਸੀਸੀ ਵਲੰਟੀਅਰ ਵੱਲੋਂ ਵੀ ਆਪਣਾ ਹਿੱਸਾ ਪਾਇਆ ਗਿਆ ਤੇ ਅਸੀਂ ਇਸ ਮੌਕੇ ਤੇ ਸਭ ਮੈਂਬਰਸ ਨੇ ਪ੍ਰਣ ਲਿਆ ਹੈ ਕਿ ਅਸੀਂ ਆਪਣਾ ਜਨਮ ਦਿਨ ਆ ਜਿਹੜੇ ਵੀ ਮੈਂਬਰਸ ਦਾ ਜਨਮ ਦਿਨ ਆਵੇਗਾ, ਉਹ ਅਸੀਂ ਇੱਥੇ ਬੱਸ ਸਟੈਂਡ ਤੇ ਜਾਂ ਕਿਤੇ ਹੋਰ ਪੌਦੇ ਲਗਾ ਕੇ ਅਤੇ ਵਾ- ਵਾਤਾਵਰਨ ਨੂੰ ਸਵੱਛ ਬਣਾ ਕੇ ਕਰਾਂਗੇ। ਤੇ ਇਸ ਮੌਕੇ ਤੇ ਮੈਂ ਸਾਰੇ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you.
ਜੈ ਸ਼੍ਰੀ ਰਾਮ। ਸਵੱਛਤਾ ਅਭਿਆਨ ਮੰਚ ਸੁਸਾਇਟੀ ਅੱਜ ਆਪਣੇ ਮਾਨਯੋਗ ਪ੍ਰਧਾਨ ਅਸ਼ੀਸ਼ ਗਾਂਧੀ ਜੀ ਦਾ ਜਨਮ ਦਿਨ ਬੱਸ ਸਟੈਂਡ ਫਗਵਾੜਾ ਵਿਖੇ ਪਲਾਂਟੇਸ਼ਨ ਕਰਕੇ ਮਨਾ ਰਹੀ ਹੈ ਔਰ ਅੱਜ ਬਹੁਤ ਹੀ ਸੁੰਦਰ ਜੋ ਮੌਸਮ ਬਣਿਆ ਹੋਇਆ ਹੈ, ਕਿਉਂਕਿ ਕੁਦਰਤ ਨੇ ਕਰਵਟ ਲਈ ਹੈ ਔਰ ਮੌਨਸੂਨ ਦੀ ਜੋ ਪੰਜਾਬ ਦੇ ਵਿੱਚ ਐਂਟਰੀ ਹੋਈ ਹੈ, ਉਸ ਦੇ ਵਿੱਚ ਜੋ ਸਾਡੇ ਮਾਨਯੋਗ ਪ੍ਰਧਾਨ ਜੀ ਹਨ, ਉਹਨਾਂ ਦਾ ਜਨਮ ਦਿਨ ਅਸੀਂ ਹੋਰ ਵੀ ਖੁਸ਼ੀ ਦੇ ਨਾਲ ਮਨਾ ਰਹੇ ਹਾਂ। ਔਰ ਸਾਰੇ ਹੀ ਸਮਾਜ ਨੂੰ ਅਸੀਂ ਇੱਕ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ, ਤਾਂ ਕਿ ਜੋ ਆਉਣ ਵਾਲੀ ਸਾਡੀ ਜਨਰੇਸ਼ਨ ਹੈ, ਉਸ ਨੂੰ ਸੁੰਦਰ ਵਾਤਾਵਰਨ ਮਿਲ ਸਕੇ, ਅੱਛੀ ਹਵਾ ਮਿਲ ਸਕੇ, ਆਕਸੀਜਨ ਮਿਲ ਸਕੇ ਔਰ ਨਿਰਮਲ ਜਲ ਮਿਲ ਸਕੇ। ਸੋ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਿੰਨਾ ਵੀ ਤੁਹਾਡੇ ਤੋਂ ਉਪਰਾਲਾ ਹੋ ਸਕੇ, ਇਸ ਵਾਤਾਵਰਨ ਨੂੰ ਸੁੰਦਰ ਬਣਾਉਣ ਦੇ ਲਈ ਵੱਧ ਤੋਂ ਵੱਧ ਆਪਣਾ ਯੋਗਦਾਨ ਦਿਓ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।